ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਕਰੀਬਨ ਸ਼ਾਮ ਦੇ 6:30 ਹੋ ਚੁੱਕੇ ਆ ਤੇ ਜਾਨਵਰ ਰੱਜ ਕੇ ਕਰ ਰਹੇ ਆ ਰੈਸਟ। ਤੇ ਉਹ ਪਿੰਜਰੇ ਦੇ ਵਿੱਚ ਧੂਈ ਪਾਤੀ ਆਪਾਂ, ਹਲਕੀ ਹਲਕੀ ਚੱਲੀ ਜਾਂਦੀ ਆ, ਸਾਰੀ ਰਾਤ ਚੱਲੂਗੀ ਇਹ। ਤੇ ਮੱਛਰ ਤੋਂ ਕਾਫੀ ਬਚਾਅ ਰਹਿੰਦਾ ਧੂਈ ਨਾਲ। ਤੇ ਇਹ ਦੋਨੇ ਖੁੱਲੇ ਛੱਡੇ ਹੋਏ ਆ ਹਜੇ ਆਪਾਂ ਬੱਚੇ ਆਪਣੇ ਬੱਕਰੇ ਆ ਜਿਹੜੇ, ਇੱਕ ਇਹ ਫਿਰਦਾ ਡੱਬਾ, ਇੱਕ ਉਹ ਕਾਲਾ ਬੱਚਾ ਫਿਰਦਾ ਆਪਣਾ। ਇਹ ਦੋਨੇ ਬੱਚੇ ਆਪਾਂ ਤਿਆਰ ਕਰੀ ਜਾਂਦੇ ਆ ਇਸ ਸਾਲ। ਤੇ ਬੱਕਰੀਆਂ ਦੁਬਾਰੇ ਸਾਰੀਆਂ ਗੱਭਣ ਆਪਣੀਆਂ ਤਕਰੀਬਨ 3-3 ਮਹੀਨਿਆਂ ਦੀਆਂ। ਤੇ ਕਾਫੀ ਦਿਨ ਹੋ ਗਏ ਮੀਂਹ ਨੇ ਬਹੁਤ ਨੁਕਸਾਨ ਕੀਤਾ ਸੀਗਾ ਤੇ ਬਹੁਤ ਮੀਂਹ ਪੈ ਰਹੇ ਸੀਗੇ। ਤੇ ਥੋੜ੍ਹੇ ਕੁ ਦਿਨਾਂ ਦੀ ਹੁਣ 2 ਕੁ ਦਿਨਾਂ ਦੀ ਯਾਨੀ ਕਿ ਕਹਿਣ ਦਾ ਭਾਵ ਮੀਂਹ ਤੋਂ ਛੁੱਟੀ ਮਿਲੀ ਆ। ਤੇ ਪਹਿਲਾਂ ਬਹੁਤ ਹੈਰਾਨ ਕੀਤਾ ਮੀਂਹ ਨੇ, ਜਾਨਵਰਾਂ ਦਾ ਬਹੁਤ ਔਖਾ ਹੋਇਆ ਪਿਆ ਸੀਗਾ ਮੀਂਹ 'ਚ। ਦੋਸਤੋ, ਇਸੇ ਟਾਈਮ ਆਪਣਾ ਫੇਸਬੁੱਕ ਤੇ YouTube ਦੋਨਾਂ ਦੇ ਉੱਪਰ ਲਾਈਵ ਚੱਲ ਰਿਹਾ। ਜੇ ਕਿਸੇ ਮੇਰੇ ਵੀਰ ਦਾ ਕੋਈ ਸਵਾਲ ਹੈਗਾ ਤੁਸੀਂ ਸਾਨੂੰ ਪੁੱਛ ਸਕਦੇ ਹੋ ਬੱਕਰੀ ਪਾਲਣ ਨੂੰ ਲੈ ਕੇ। ਤੇ ਗੱਭਣ ਬੱਕਰੀਆਂ ਨੂੰ ਆਪਾਂ ਨੋਰਮਲ ਡਾਈਟ ਦੇ ਰਹੇ ਹਾਂ ਕਿਰਾਂ, ਜੋ ਵੀ ਫੀਡ ਸਪਲੀਮੈਂਟ ਚੱਲਦਾ ਆਪਣਾ, ਕਣਕ, ਮੱਕੀ, ਚੋਕਰ ਵਗੈਰਾ ਤੇ ਵਿੱਚ ਜੌਂ ਐਡ ਕੀਤੇ ਹੋਏ ਸੀਗੇ। ਤੇ ਇਸ ਤੋਂ ਬਾਅਦ ਜਦੋਂ ਆਪਾਂ ਦੁਬਾਰੇ ਫੀਡ ਬਣਵਾਵਾਂਗੇ ਤਾਂ ਹੁਣ ਆਪਾਂ ਵਿੱਚ ਖਲਾਂ ਨੂੰ ਜ਼ਰੂਰ ਐਡ ਕਰਾਂਗੇ ਇਹਦੇ, ਕਿਉਂਕਿ ਅਗਾਂਹ ਬੱਕਰੀਆਂ ਗੱਭਣਾਂ ਗੀਆਂ ਤਾਂ ਖਲ ਜ਼ਰੂਰੀ ਆ। ਸਰ੍ਹੋਂ ਦੀ ਖਲ ਵੀ ਜ਼ਰੂਰ ਪਾਵਾਂਗੇ ਆਪਾਂ ਵਿੱਚ ਤੇ ਵੜੇਵਿਆਂ ਦੀ ਖਲ ਵੀ ਜ਼ਰੂਰ ਪਾਵਾਂਗੇ ਵਿੱਚ। ਬਨੌਲਾ ਖਲ, ਕੱਚੀ ਘਾਣੀ ਕਹਿੰਦੇ ਨੇ ਜਿਹਨੂੰ ਆਪਾਂ, ਤਾਂ ਉਹਨਾਂ ਦੀ ਮਾਤਰਾ ਜ਼ਿਆਦਾ ਵਧਾ ਦਿਆਂਗੇ ਆਪਾਂ, ਕਿਉਂਕਿ ਬੱਕਰੀਆਂ ਸੂਣ ਦੇ ਬਿਲਕੁਲ ਲਵੇ ਵਗ ਜਾਣੀਆਂ ਤੇ ਬਨੌਲਾ ਖਲ ਨਾਲ ਦੁੱਧ ਦੀ ਪੈਦਾਵਾਰ ਵੱਧਦੀ ਆ। ਤੇ ਬਾਕੀ ਜੋ ਆਪਾਂ ਸਪਲੀਮੈਂਟ ਦਿੰਨੇ ਆ ਉਹ ਆਪਣਾ ਰੈਗੂਲਰ ਚੱਲਦਾ ਰਹੂਗਾ। ਤੇ ਬਾਕੀ ਕੇਰਾਂ ਆਪਾਂ ਮੰਨ ਕੇ ਚੱਲੋ ਹੁਣ 3 ਮਹੀਨਿਆਂ ਦੀਆਂ ਹੋ ਗਈਆਂ ਬੱਕਰੀਆਂ ਗੱਭਣ, ਕੇਰਾਂ ਹੁਣ ਆਪਾਂ 20 ਕੁ ਦਿਨਾਂ ਤਾਈਂ ਇਹਨਾਂ ਦੀ ਕੇਰਾਂ ਖੁਰਾਕ ਘਟਾਵਾਂਗੇ, ਯਾਨੀ ਕਿ ਨੋਰਮਲ ਜਮੀ ਨੋਰਮਲ ਕਰ ਦਾਂਗੇ ਵੀ ਥੋੜ੍ਹੀ ਘਣੀ ਖੁਰਾਕ ਪਾਇਆ ਕਰਾਂਗੇ ਕੇਰਾਂ 10-15 ਦਿਨਾਂ ਦਾ ਵਿੱਚ ਦੀ ਗੈਪ ਪਾਵਾਂਗੇ। ਕਿਉਂਕਿ ਇਹਦੇ 'ਚ ਇਹ ਹੁੰਦਾ ਵੀ ਜਦੋਂ ਆਪਾਂ ਬੱਕਰੀਆਂ ਨੂੰ ਗੱਭਣ ਤੋਂ ਲੈ ਕੇ 3 ਮਹੀਨਿਆਂ ਤੱਕ, ਯਾਨੀ ਕਿ ਕਹਿਣ ਦਾ ਭਾਵ ਕ੍ਰੋਸਿੰਗ ਤੋਂ ਲੈ ਕੇ 3 3.5 ਮਹੀਨਿਆਂ ਤੱਕ ਜ਼ਿਆਦਾ ਬੱਕਰੀ ਨੂੰ ਖੁਰਾਕ ਲੱਗਦੀ ਆ, ਅਤੇ ਲਾਸਟ ਵਾਲੀ 20-25 ਦਿਨ ਜਾਂ ਮਹੀਨਾ ਕੁ ਲਾ ਲਓ, ਉਹ ਬੱਚੇ ਜ਼ਿਆਦਾ ਖੁਰਾਕ ਲੈਂਦੇ ਆ। ਕਿਉਂਕਿ ਪਹਿਲਾਂ ਤਾਂ ਭਰੂਣ ਹੌਲੀ ਹੌਲੀ ਤਿਆਰ ਹੁੰਦਾ, ਮੰਨ ਲਓ ਬੱਚਾ ਬਣਦਾ ਹੀ ਆ, ਫੇਰ ਖੁਰਾਕ ਲੈਣ ਲੱਗਦਾ 2-2.5 ਮਹੀਨਿਆਂ ਬਾਅਦ। ਤਾਂ ਕਈ ਵਾਰੀ ਆਪਾਂ ਅਣਗਹਿਲੀਆਂ ਕਰ ਦਿੰਦੇ ਹਾਂ, ਇਹ ਚੀਜ਼ਾਂ ਨੂੰ ਨੋਟ ਕਰ ਲਿਓ, ਲਾਈਵ ਨੂੰ ਜ਼ਰੂਰ ਦੇਖ ਲਿਓ ਟਾਈਮ ਕੱਢ ਕੇ 5-7 ਮਿੰਟ। ਅਤੇ ਆਪਾਂ ਕਈ ਵਾਰੀ ਗਲਤੀਆਂ ਕਰ ਦਿੰਦੇ ਹਾਂ, ਜਾਂ ਤਾਂ ਆਪਾਂ ਪਹਿਲਾਂ ਖੁਰਾਕ ਵੱਧ ਦੇਈ ਜਾਂਦੇ ਹਾਂ ਅਤੇ ਬਾਅਦ ਦੇ ਵਿੱਚ ਆਪਾਂ ਖੁਰਾਕ ਪਾਉਂਦੇ ਨਹੀਂ, ਤਾਂ ਉਹਦੇ ਨਾਲ ਆਪਣੀ ਬੱਕਰੀ ਜ਼ਿਆਦਾ ਮੰਨ ਲਓ ਵੀ ਵਧੀਆ ਬਣ ਜਾਂਦੀ ਆ ਅਤੇ ਬੱਚੇ ਕਈ ਵਾਰੀ ਨਰਮ ਰਹਿ ਜਾਂਦੇ ਆ। ਅਤੇ ਜਾਂ ਵੀਰ ਕਈ ਵਾਰੀ ਇਹ ਕਰਦੇ ਆ ਵੀ ਪਹਿਲਾਂ ਖੁਰਾਕ ਦਿੰਦੇ ਨਹੀਂ, ਮਗਰੋਂ ਮਹੀਨਾ 20 ਦਿਨ ਬਾਹਲੀ ਖੁਰਾਕ ਦੇ ਦਿੰਦੇ ਆ, ਉਹਦੇ ਨਾਲ ਬੱਚੇ ਬਾਹਲੇ ਨਰੋਏ ਹੋ ਜਾਂਦੇ ਆ, ਤਾਂ ਬਾਅਦ ਦੇ ਵਿੱਚ ਬੱਕਰੀ ਨੂੰ ਕਾਫੀ ਪਰੇਸ਼ਾਨੀਆਂ ਆਉਂਦੀਆਂ ਅਤੇ ਉਹਦੇ ਨਾਲ ਦੁੱਧ ਘੱਟ ਦਿੰਦੀ ਆ ਜਾਂ ਤਾਂ ਬੱਕਰੀ, ਕਿਉਂਕਿ ਮਗਰਲੀ ਖੁਰਾਕ ਬੱਚੇ ਨੂੰ ਜ਼ਿਆਦਾ ਲੱਗਣੀ ਹੁੰਦੀ ਆ, ਬੱਕਰੀ ਘੱਟ ਲੈਂਦੀ ਆ ਖੁਰਾਕ, ਅਤੇ ਉਹ ਸਾਰੀ ਖੁਰਾਕ ਬੱਚੇ ਨੂੰ ਦੇਈ ਜਾਂਦੀ ਆ, ਬੱਚੇ ਜ਼ਿਆਦਾ ਮੁਸਤਕਿਲ ਹੋ ਜਾਂਦੇ ਆ, ਯਾਨੀ ਕਿ ਭਾਰੀ ਹੋ ਜਾਂਦੇ ਆ। ਜਾਂ ਤਾਂ ਕਈ ਵਾਰੀ ਬੱਕਰੀਆਂ ਨੂੰ ਸੂਣ ਦੇ ਵਿੱਚ ਦਿੱਕਤ ਆ ਜਾਂਦੀ ਆ, ਜਾਂ ਕਈ ਵਾਰੀ ਦੁੱਧ ਘੱਟ ਦਿੰਦੀਆਂ, ਜਾਂ ਸੂਣ ਤੋਂ ਬਾਅਦ ਬੱਕਰੀਆਂ ਥੋੜ੍ਹੀਆਂ ਲਿੱਸੀਆਂ ਜ਼ਿਆਦਾ ਪੈ ਜਾਂਦੀਆਂ, ਸਕਿਨ ਸਕੁਨ ਖਰਾਬ ਹੋ ਜਾਂਦੀ ਆ, ਵਾਲ ਵੂਲ ਜਿਹੇ ਝੜ ਜਾਂਦੇ ਆ ਅਤੇ ਜ਼ਿਆਦਾ ਹੱਡ ਜਿਹੇ ਨਿਕਲੇ ਆਉਂਦੇ, ਕਹਿਣ ਦਾ ਭਾਵ। ਤਾਂ ਇਸ ਲਈ ਹਰ ਇੱਕ ਚੀਜ਼ ਨੂੰ ਮੇਨਟੇਨ ਕਰਨਾ ਪੈਂਦਾ, ਪਹਿਲਾਂ ਵੀ ਖੁਰਾਕ ਦੇਣੀ ਪੈਂਦੀ ਆ ਅਤੇ ਐਂਡ 'ਤੇ ਜਾ ਕੇ ਵੀ ਖੁਰਾਕ ਦੇਣੀ ਪੈਂਦੀ ਆ, ਅਤੇ ਵਿੱਚ ਦੀ ਥੋੜ੍ਹੀ ਜਿਹੀ ਖੁਰਾਕ ਘਟਾਉਣੀ ਪੈਂਦੀ ਆ, ਕਿਉਂਕਿ ਪਹਿਲਾਂ ਵਾਲੀ ਖੁਰਾਕ ਸਾਰੀ ਬੱਕਰੀ ਨੂੰ ਲੱਗਣੀ ਆ ਅਤੇ ਮਗਰਲੀ ਸਾਰੀ ਬੱਚਿਆਂ ਨੂੰ ਲੱਗਣੀ ਆ। ਤਾਂ ਕਈ ਵਾਰੀ ਜਦੋਂ ਆਪਾਂ ਮਗਰੋਂ ਆ ਕੇ ਖੁਰਾਕ ਨਹੀਂ ਦਿੰਦੇ ਜਾਂ ਬਾਹਲੀ ਦੇ ਦਿੰਦੇ ਆ, ਤਾਂ ਪਹਿਲਾਂ ਬੱਕਰੀ ਨੂੰ ਘੱਟ ਦਿੱਤੀ ਹੁੰਦੀ ਆ ਖੁਰਾਕ, ਤਾਂ ਉਹਦੇ ਵਿੱਚ ਜੇਰ ਨਾ ਪੈਣੀ, ਹੋਰ ਵੀ ਕਾਫੀ ਸਮੱਸਿਆਵਾਂ ਆ ਜਾਂਦੀਆਂ। ਅਤੇ ਬਾਕੀ ਬੱਕਰੀ ਸੂਣ ਤੋਂ ਬਾਅਦ ਕਈ ਵਾਰੀ 8-8 10-10 ਮਹੀਨੇ ਹੀਟ 'ਚ ਵੀ ਨਹੀਂ ਆਉਂਦੀ, ਇਹ ਵੀ ਵੱਡਾ ਕਾਰਨ ਹੋ ਜਾਂਦਾ। ਕਿਉਂਕਿ ਜਿੱਥੇ ਤਾਂ ਉਹਨੂੰ ਖੁਰਾਕ ਪ੍ਰੋਪਰ ਮਿਲੀ ਹੋਊਗੀ, ਮੰਨ ਲਓ ਵੀ ਸਹੀ ਟਾਈਮ ਸਿਰ ਮਿਲੀ ਹੋਊਗੀ, ਜਾਂ ਆਪਾਂ ਸਾਰਾ ਕੁਛ ਦੇਖਭਾਲ ਕਰਕੇ ਸਹੀ ਖੁਰਾਕ ਦਿੱਤੀ ਆ, ਤਾਂ ਫਿਰ ਬਾਅਦ ਦੇ ਵਿੱਚ ਕਾਫੀ ਮੰਨ ਲਓ ਵੀ ਆਪਾਂ ਨੂੰ ਫਾਇਦਾ ਹੀ ਹੁੰਦਾ ਗਾ, ਨੁਕਸਾਨ ਨਹੀਂ ਹੁੰਦਾ। ਕਿਉਂਕਿ ਜੇ ਪ੍ਰੋਪਰ ਸਹੀ ਤਰੀਕੇ ਨਾਲ ਆਪਾਂ ਖੁਰਾਕ ਨੂੰ ਦੇਵਾਂਗੇ ਤਾਂ ਉਹਨੇ ਦੁੱਧ ਦੀ ਸ਼ਮਤਾ ਵੀ ਵਧੀਆ ਦੇਣੀ ਆ, ਬੱਚੇ ਵੀ ਵਧੀਆ ਨਰੋਏ ਦੇਣੇ ਆ। ਅਤੇ ਬਾਕੀ ਟਾਈਮ ਤੋਂ ਬਾਅਦ ਉਹਨੇ ਬੱਕਰੀ ਨੇ ਬੱਚੇ ਦੇਣ ਤੋਂ ਬਾਅਦ ਜਲਦੀ ਹੀਟ ਦੇ ਵਿੱਚ ਆ ਕੇ ਮੰਨ ਲਓ ਦੁਬਾਰਾ ਫੇਰ ਪ੍ਰੈਗਨੈਂਟ ਹੋ ਜਾਣਾ, ਅਤੇ ਬਾਕੀ ਦੁੱਧ ਵੱਧ ਦੇਊਗੀ ਜਦੋਂ ਬੱਕਰੀ ਨੂੰ ਖੁਰਾਕ ਸਹੀ ਦਿੱਤੀ ਹੋਊਗੀ, ਤਾਂ ਬੱਚੇ ਵਧੀਆ ਪਾਲੂਗੀ ਉਹ ਆਪਦੇ। ਤਾਂ ਇਹ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ ਅਤੇ ਖੁਰਾਕ ਜੋ ਵੀ ਤੁਸੀਂ ਪਾਉਂਦੇ ਹੋ ਉਹਨੂੰ ਆਪਦੀ ਬਣਵਾ ਕੇ ਪਾਇਆ ਕਰੋ, ਕਿਉਂਕਿ ਜਿਹੜਾ ਆਪਾਂ ਮੁੱਲ ਦਾ ਕੁਛ ਵੀ ਫੀਡ ਵਗੈਰਾ ਜਾਂ ਕੁਛ ਵੀ ਲਿਆਉਂਦੇ ਆ, ਤਾਂ ਉਹ ਤੁਹਾਨੂੰ ਪਤਾ ਹੀ ਆ ਵੀ ਅਗਲੇ ਨੇ ਜੋ ਜਿਵੇਂ ਬਣਾਇਆ ਹੁੰਦਾ, ਰਸ ਚੋਂ ਕਸ ਕੱਢਣੀ ਹੁੰਦੀ ਆ ਹਰੇਕ ਨੇ। ਅਤੇ ਆਪਦੇ ਹੱਥੀਂ ਫੀਡ ਬਣਾ ਲਿਆ ਕਰੋ, ਥੋੜ੍ਹੀ ਜਿਹੀ ਮਹਿੰਗੀ ਜ਼ਰੂਰ ਪੈਂਦੀ ਆ, ਪਰ ਆਪਾਂ ਨੂੰ ਇਹ ਪਤਾ ਹੁੰਦਾ ਵੀ ਆਪਾਂ ਕੀ ਪਾ ਰਹੇ ਹਾਂ, ਕੀ ਖਵਾ ਰਹੇ ਹਾਂ। ਜਿਹੜੀ ਹੁਣ ਬੱਟੀਆਂ ਵਾਲੀ ਖਲ ਆਉਂਦੀ ਆ, ਉਹਦੇ ਵਿੱਚ ਕੀ ਪਤਾ ਅਗਲੇ ਨੇ ਕੀ ਪਾਇਆ ਹੁੰਦਾ ਕੀ ਨਾ। ਤਾਂ ਇਸ ਲਈ ਜੋ ਵੀ ਫੀਡ ਸਪਲੀਮੈਂਟ ਦੇਣਾ ਤਾਂ ਆਪਦੇ ਹੱਥ ਨਾਲ ਆਪਦਾ ਘਰ ਦਾ ਬਣਾਇਆ ਕਰੋ।
ਬਾਜ਼ਾਰੋਂ ਮੁੱਲ ਲੈ ਲਿਆ ਕਰੋ ਮੱਕੀ ਮੁੱਕੀ, ਜਿਹੜਾ ਕੋਈ ਲੈਣਾ ਛੋਲਿਆਂ ਦਾ ਛਿਲਕਾ ਜਾਂ ਸੋਇਆਬੀਨ ਦਾ ਛਿਲਕਾ ਜਾਂ ਕਣਕ ਦਾ ਛਿਲਕਾ ਲੈਂਦੇ ਹੋ, ਜਾਂ ਤੁਸੀਂ ਜੋ ਵੀ ਉਹਦੇ ਵਿੱਚ ਪਾਉਂਦੇ ਤੁਸੀਂ ਕਣਕ ਮੱਕੀ, ਤਾਂ ਉਹ ਤਾਂ ਘਰੇ ਹੁੰਦੀ ਆ ਆਪਣੇ ਹਰੇਕ ਦੇ ਘਰੇ ਕਣਕ ਤਾਂ। ਅਤੇ ਮੱਕੀ ਬਾਜ਼ਾਰ 'ਚੋਂ ਮੁੱਲ ਲੈ ਕੇ ਅਤੇ ਉਹਨੂੰ ਦਰੜ ਫਰੜੀ ਜਿਹੀ ਕਰਾ ਕੇ ਫੀਡ ਆਪਦੀ ਬਣਾ ਲਿਆ ਕਰੋ, ਵਿੱਚ ਉਹਦੇ ਮਿਨਰਲ ਮਿਕਸਚਰ ਜ਼ਰੂਰ ਐਡ ਕਰ ਲਿਆ ਕਰੋ, ਬਫਰ ਪਾ ਲਿਆ ਕਰੋ ਉਹਦੇ ਵਿੱਚ, ਤਾਰਾ ਮੀਰਾ ਪਾ ਲਿਆ ਕਰੋ। ਇਹ ਚੀਜ਼ਾਂ ਕਾਫੀ ਮਤਲਬ ਫਾਇਦੇ ਕਰਦੀਆਂ ਹੈਗੀਆਂ ਅਤੇ ਇਹਨਾਂ ਨੂੰ ਜ਼ਰੂਰ ਵਿੱਚ ਐਡ ਕਰ ਲਿਆ ਕਰੋ। ਅਤੇ ਬਾਕੀ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਦੋਸਤੋ। ਅਤੇ ਮੌਸਮ ਥੋੜ੍ਹਾ ਜਿਹਾ ਬਦਲ ਚੁੱਕਿਆ ਹੁਣ, ਠੀਕ ਹੋ ਚੁੱਕਿਆ ਕਹਿਣ ਦਾ ਭਾਵ ਮੌਸਮ। ਅਤੇ ਪਹਿਲਾਂ ਬਹੁਤ ਜ਼ਿਆਦਾ ਗਰਮੀ ਪਈ, ਫਿਰ ਬਾਰਿਸ਼ ਬਹੁਤ ਹੋਈ ਅਤੇ ਹੁਣ ਮੌਸਮ ਨੋਰਮਲ ਹੋਇਆ। ਅਤੇ ਬੱਕਰੀਆਂ ਪਰੇਸ਼ਾਨ ਵੀ ਬਹੁਤ ਸੀਗੀਆਂ ਕਾਫੀ ਦਿਨਾਂ ਦੀਆਂ, ਕਿਉਂਕਿ ਗਿੱਲਾ ਮੌਸਮ ਇਹਨਾਂ ਨੂੰ ਜ਼ਿਆਦਾ ਪਸੰਦ ਨਹੀਂ ਹੈਗਾ। ਸੁੱਕੇ ਖੁਸ਼ਕ ਮੌਸਮ ਦੇ ਵਿੱਚ ਜ਼ਿਆਦਾ ਖੁਸ਼ ਰਹਿੰਦੀ ਹੈ ਬੱਕਰੀ, ਗਿੱਲੇ ਤੋਂ ਇਹ ਥੋੜ੍ਹਾ ਜਿਹਾ ਐਲਰਜੀ ਮੰਨਦੀ ਆ। ਅਤੇ ਇਸ ਲਈ ਖਾਣ ਪੀਣ ਦੇ ਵਿੱਚ ਵੀ ਕਾਫੀ ਦਿੱਕਤ ਆਉਂਦੀ ਸੀ, ਕਿਉਂਕਿ ਮੀਂਹ ਸਾਰਾ ਦਿਨ ਹੀ ਪਈ ਜਾਂਦਾ ਸੀਗਾ, ਰਾਤ ਨੂੰ ਵੀ ਮੀਂਹ ਪਈ ਜਾਂਦਾ, ਦਿਨੇ ਵੀ ਮੀਂਹ ਪਈ ਜਾਂਦਾ, ਅਤੇ ਖਾਣ ਦਾ ਟਾਈਮ ਘੱਟ ਲੱਗਦਾ ਇਹਨਾਂ ਦਾ। ਅਤੇ ਬਾਕੀ ਥੱਲੇ ਚਿੱਕੜ ਚੀਲਾ ਰਹਿੰਦਾ ਪਸ਼ੂਆਂ ਦਾ, ਪੈਰਾਂ ਪੂਰਾਂ ਦਾ ਜ਼ਿਆਦਾ ਦਿੱਕਤ ਆ ਜਾਂਦੀ ਸੀਗੀ, ਕਈ ਵਾਰੀ ਲੰਗ ਮਾਰਨ ਲੱਗ ਜਾਂਦੀਆਂ ਬੱਕਰੀਆਂ ਜਾਂ ਜ਼ਖਮ ਹੋ ਜਾਂਦੇ ਸੀਗੇ ਨਹੁੰਆਂ ਦੇ ਵਿੱਚ। ਤਾਂ ਪ੍ਰੋਪਰ ਆਪਾਂ ਕਲੀ ਵਗੈਰਾ ਸੁੱਟ ਕੇ ਅਤੇ ਜ਼ਿਆਦਾ ਸੁੱਕਾ ਰੱਖਦੇ ਸੀਗੇ ਜਗ੍ਹਾ ਨੂੰ, ਅਤੇ ਸਮੇਂ ਸਿਰ ਮਿੱਟੀ ਮੁੱਟੀ ਚੇਂਜ ਕਰਦੇ ਰਹਿੰਦੇ ਸੀਗੇ। ਅਤੇ ਬਾਕੀ ਜੇ ਕੋਈ ਦਿੱਕਤ ਆਉਂਦੀ ਸੀਗੀ ਤਾਂ ਆਪਾਂ ਜੋ ਤੁਹਾਨੂੰ ਪਹਿਲਾਂ ਵੀ ਦਵਾਈ ਦੱਸੀ ਸੀਗੀ ਪੋਟਾਸ਼ੀਅਮ, ਪੋਟਾਸ਼ੀਅਮ ਲਿਆ ਕੇ ਤੁਸੀਂ 15-20 ਰੁਪਏ ਡੱਬੀ ਆਉਂਦੀ ਆ ਉਹ, ਤਾਂ ਉਹ ਲਾਲ ਦਵਾਈ ਕਹਿੰਦੇ ਨੇ ਜਿਹਨੂੰ ਆਪਾਂ, ਤਾਂ ਉਹਦੇ ਨਾਲ ਕਈ ਵਾਰੀ ਪੈਰ ਪੋਲੇ ਆ ਜਾਂ ਲੰਗ ਮਾਰਦੇ ਆ ਜਾਨਵਰ, ਤਾਂ ਉਹ ਪਾਣੀ ਦੇ ਵਿੱਚ ਘੋਲ ਕੇ ਥੋੜ੍ਹੀ ਜਿਹੀ ਤਾਂ ਉਹਦੇ ਵਿੱਚ ਪੈਰ ਡਬੋ ਦਿਆ ਕਰੋ ਜਾਨਵਰ ਦਾ, ਤਾਂ ਉਹਦੇ ਨਾਲ ਥੋੜ੍ਹਾ ਜਿਹਾ ਮਾਸ ਹਾਰਡ ਜਿਹਾ ਹੋ ਜਾਂਦਾ, ਕਰੜਾ ਜਿਹਾ ਹੋ ਜਾਂਦਾ। ਅਤੇ ਇਸ ਤਰ੍ਹਾਂ ਆਪਾਂ ਇਹਨਾਂ ਤੋਂ ਥੋੜ੍ਹੀ ਬਹੁਤੀ ਦੇਖਭਾਲ ਨਾਲ ਆਪਾਂ ਮੀਂਹ ਦੇ ਮੌਸਮ ਤੋਂ ਬਚਾਅ ਕਰ ਸਕਦੇ ਹਾਂ। ਅਤੇ ਬਾਕੀ ਹੁਣ ਤੁਸੀਂ ਦੇਖ ਹੀ ਸਕਦੇ ਹੋ ਸਾਰੇ ਜਾਨਵਰ ਰੈਸਟ 'ਤੇ ਆ, ਕੇਰਾ ਮੱਛਰ ਬੰਨਿਓ ਨਿਜਾਤ ਆ, ਕਿਉਂਕਿ ਧੂੰਈ ਪਾ ਦਿੰਦੇ ਆਪਾਂ, ਹਲਕੀ ਹਲਕੀ ਚੱਲਦੀ ਰਹਿੰਦੀ ਆ ਉਹ ਪਿੰਜਰੇ ਦੇ ਵਿੱਚ, ਉੱਪਰ ਪੱਖਾ ਚੱਲਦਾ ਹੁੰਦਾ, ਥੋੜ੍ਹੀ ਥੋੜ੍ਹੀ ਹਵਾ ਨਾਲ ਰੌਂਕ ਕੇ। ਅਤੇ ਧੂੰਈ ਦਾ ਵੀ ਇਹ ਹੁੰਦਾ ਵੀ ਜੋ ਦਿਨੇ ਇਹਨਾਂ ਨੇ ਨੀਰਾ ਪੱਠਾ ਖਾਧਾ ਹੁੰਦਾ ਉਹਦੀ ਵੇਸਟ ਹੀ ਬਚਦੀ ਹੈ ਜਿਹੜੀ, ਉਹ ਆਪਾਂ ਪਿੰਜਰੇ ਦੇ ਵਿੱਚ ਸਿੱਟ ਕੇ ਉਸ ਨੂੰ ਥੋੜ੍ਹੀ ਘਣੀ ਅੱਗ ਪਾ ਕੇ ਉਹਦੇ ਵਿੱਚ ਧੂੰਈ ਬਣਾ ਦਿੰਦੇ ਹਾਂ। ਵਿੱਚ ਦੇ ਆਪਾਂ ਥੋੜ੍ਹੀ ਜਿਹੀ ਗੁੱਗਲ ਪਾ ਦਿੰਦੇ ਹੁੰਦੇ ਹਾਂ, ਨਾਲੇ ਤਾਂ ਉਹਦੇ ਨਾਲ ਜ਼ਿਆਦਾ ਧੂੰਏਂ ਦੀ ਸਮੈਲ ਜਿਹੀ ਨਹੀਂ ਵੱਜਦੀ, ਜਾਣੀ ਕਿ ਧੂੰਆਂ ਕਈ ਵਾਰੀ ਜ਼ਿਆਦਾ ਖਰਾਬ ਕਰਦਾ ਹੈਗਾ, ਅਤੇ ਇਸ ਲਈ ਵਧੀਆ ਸੁਗੰਧ ਜਿਹੀ ਆਉਂਦੀ ਰਹਿੰਦੀ ਉਹਦੀ, ਅਤੇ ਨਾਲੇ ਉਹਦੇ ਨਾਲ ਮੱਛਰ ਭੱਜ ਜਾਂਦਾ। ਅਤੇ ਵਧੀਆ ਰੈਸਟ ਕਰ ਰਹੀਆਂ ਬੱਕਰੀਆਂ ਹੁਣ।